ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ ਚੈਨਲ Dandiwal_boutique ਤੁੰਗਵਾਲੀ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਗਲੇ ਉੱਪਰ ਇਹ ਵਾਲੀ ਲੈਸ ਹੈ ਜਿਹੜੀ ਗੁੰਮ ਕਰਕੇ ਕਿੱਦਾਂ ਲਗਾਈ ਜਾਂਦੀ ਹੈ, ਅੰਡਰਗਰਾਊਂਡ ਲਗਾਉਣੀ ਆ ਆਪਾਂ ਇਹ ਆਹ ਵਾਲੀ ਲੈਸ ਆਪਣੇ ਕੋਲੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੇ ਆਪਣੇ ਰੈਡੀਮੇਡ ਗਲੇ ਆਉਂਦੇ ਹੈਗੇ ਉਹ ਆਪਾਂ ਕੱਪੜੇ ਦੇ ਉੱਪਰ ਅਟੈਚ ਕਰ ਰੱਖਿਆ ਹੈਗਾ। ਜਿਹੜਾ ਆਪਾਂ ਮਾਰਜਨ ਰੱਖਿਆ ਸੀ ਉਹ ਆਪਾਂ ਫੋਲਡ ਕਰ ਲਿਆ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਇਹਦੇ ਤੁਸੀਂ ਇਸ ਤਰ੍ਹਾਂ ਮੋੜਨਾ ਇਹਨੂੰ। ਦੇਖੋ, ਜਿੱਥੇ ਆਪਣੇ ਗਲੇ ਦੀ ਆਹ ਵਾਲੀ ਇੱਧਰਲੀ ਸਾਈਡ ਆ, ਇਹਨੂੰ ਇਸ ਤਰ੍ਹਾਂ ਮੋੜ ਕੇ ਇੱਥੇ ਤੁਸੀਂ ਚੌਕ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ। ਜਾਂ ਤੁਸੀਂ ਕੀ ਕਰ ਸਕਦੇ ਹੋ, ਸਿਲਾਈ ਵੀ ਲਗਾ ਸਕਦੇ ਹੋਗੇ ਨਾਲ ਨਾਲ। ਇਸ ਤਰ੍ਹਾਂ ਤੁਸੀਂ ਸਾਰੇ 'ਤੇ ਨਿਸ਼ਾਨ ਲਗਾ ਲੈਣਾ ਗਲਾਈ 'ਚ। ਇਹਦੇ ਉੱਪਰ ਰੱਖ ਕੇ ਹੀ ਆਪਾਂ ਲੈਸ ਜਿਹੜੀ ਅਟੈਚ ਕਰਾਂਗੇ। ਇਸ ਤਰ੍ਹਾਂ ਤੁਸੀਂ ਨਾਲ ਨਾਲ ਨਿਸ਼ਾਨ ਲਗਾਉਣਾ ਗਾ। ਜੇ ਇਹ ਨਿਸ਼ਾਨ ਸਹੀ ਹੋਊਗਾ ਤਾਂ ਆਪਣੀ ਲੈਸ ਲਗਾਉਣ 'ਚ ਸਫਾਈ ਪੂਰੀ ਆਊਗੀ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਵਾਲੀ ਆਪਾਂ ਲੈਸ ਲਈ ਹੈਗੀ, ਦੇਖੋ।
ਹਾਂਜੀ, ਲੈਸ ਦਾ ਜਿਹੜਾ ਪੁੱਠਾ ਪਾਸਾ ਉਹ ਤੁਸੀਂ ਨੀਚੇ ਰੱਖਣਾ, ਸਿੱਧਾ ਪਾਸਾ ਜਿਹੜਾ ਤੁਸੀਂ ਉੱਪਰ ਰੱਖਣਾ ਗਾ, ਇਸ ਤਰ੍ਹਾਂ ਰੱਖਣਾ।
ਜਿਹੜੀ ਆਪਾਂ ਆਹ ਵਾਲੀ ਨਿਸ਼ਾਨ ਲਗਾਇਆ ਸੀ, ਇਹ ਵਾਲੇ ਨਿਸ਼ਾਨ ਦੇ ਉੱਪਰ ਰੱਖ ਕੇ ਇਸ ਤਰ੍ਹਾਂ ਤੁਸੀਂ ਇਹ ਲੈਸ ਜਿਹੜੀ ਅਟੈਚ ਕਰਨੀ ਹੈਗੀ। ਜਿੱਥੇ ਜਿੱਥੇ ਆਪਣਾ ਨਿਸ਼ਾਨ ਹੈਗਾ ਉੱਥੇ ਉੱਥੇ ਆਪਾਂ ਲੈਸ ਜਿਹੜੀ ਅਟੈਚ ਕਰਾਂਗੇ। ਇੱਥੋਂ ਤੁਸੀਂ ਜਿੱਥੋਂ ਜਿੱਥੋਂ ਗਲਾਈ ਹੈ, ਜਿਵੇਂ ਜਿਵੇਂ ਉਵੇਂ ਉਵੇਂ ਘੁਮਾਉਂਦੇ ਜਾਣਾ ਇਹਨੂੰ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ, ਕੁਝ ਸਿੱਖਣ ਨੂੰ ਮਿਲਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਆਪਾਂ ਸਾਰੇ ਨੂੰ ਘੁਮਾ ਘੁਮਾ ਕੇ ਜੜ ਲੈਣਾ। ਗਲਾਈ 'ਚ ਇੱਥੋਂ ਗਲਾਈ ਹੈਗੀ, ਆਪਾਂ ਗਲਾਈ ਪਾਉਣੀ ਆ ਉੱਦਾਂ ਹੀ। ਇਸ ਤਰ੍ਹਾਂ ਤੁਸੀਂ ਉੱਪਰ ਤੱਕ ਲੈਸ ਜਿਹੜੀ ਅਟੈਚ ਕਰ ਲੈਣੀ ਹੈਗੀ। ਇੱਥੋਂ ਆਪਾਂ ਇਹਨੂੰ ਕੱਟ ਕਰ ਲਾਂਗੇ। ਇਹ ਦੇਖੋ, ਆਪਣੀ ਸਾਰੀ ਲੈਸ ਆ ਜਿਹੜੀ ਲੱਗ ਚੁੱਕੀ ਹੈਗੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਲਟ ਲੈਣਾ। ਆਪਾਂ ਕਮੀਜ਼ ਦਾ ਜਿਹੜਾ ਫਰੰਟ ਵਾਲਾ ਪੱਲਾ ਇਹ ਵਾਲਾ ਲੈ ਲਾਂਗੇ, ਸੌਰੀ ਇਹ ਬੈਕ ਵਾਲਾ, ਇਹ ਫਰੰਟ ਵਾਲਾ ਪੱਲਾ ਆਪਾਂ ਲੈ ਲੈਣਾ। ਇਹਦਾ ਸੈਂਟਰ ਕਰਕੇ ਆਪਾਂ ਇੱਥੇ ਕੱਟ ਲਗਾ ਲਾਂਗੇ। ਸੇਮ ਹੀ ਆਪਾਂ ਗਲੇ ਦਾ ਸੈਂਟਰ ਕਰਨਾ, ਸੈਂਟਰ ਕਰਕੇ ਕੱਟ ਲਗਾ ਲੈਣਾ ਤੁਸੀਂ। ਮੈਂ ਦੇਖੋ ਕੀ ਕਰਦੀ ਹੁੰਦੀ, ਇੱਥੋਂ ਮੈਂ ਹਲਕੀ ਜਿਹੀ ਕਾਟ ਦਿੰਦੀ ਹੁੰਦੀ ਇਹਨੂੰ ਗਲੇ ਨੂੰ।
ਇੰਨੀ ਕੁ ਕਾਟ ਦੇ ਕੇ ਆਪਾਂ ਇਹਨੂੰ ਅਟੈਚ ਕਰਨਾ। ਹਾਂਜੀ, ਦੇਖੋ ਹੁਣ ਆਪਾਂ ਇਹਨੂੰ ਅਟੈਚ ਕਰਨਾ ਕਮੀਜ਼ ਦੇ ਉੱਪਰ। ਕਮੀਜ਼ ਦਾ ਤੁਸੀਂ ਸਿੱਧਾ ਪਾਸਾ ਰੱਖ ਲੈਣਾ ਗਾ। ਇਹ ਤੁਸੀਂ ਦੇਖੋ ਆਪਣੀ ਕਰੀਜ਼ ਬਣੀ ਹੋਈ ਆ, ਇੱਥੇ ਆਪਣੀ ਕਰੀਜ਼ ਆ। ਇਹਦਾ ਆਪਾਂ ਨੀਚੇ ਤੋਂ ਵੀ ਸੈਂਟਰ ਦਾ ਨਿਸ਼ਾਨ ਲਗਾ ਲੈਣਾ ਗਲੇ ਦਾ। ਇਹ ਆ ਗਿਆ। ਇਹਨੂੰ ਹੁਣ ਕੀ ਕਰਨਾ ਆਪਾਂ, ਇੱਥੇ ਕੱਟ ਤੋਂ ਕੱਟ ਸਹੀ ਰੱਖ ਕੇ ਇੱਥੇ ਦੇਖੋ ਆਪਣੇ ਆਪ ਹੀ ਸਹੀ ਆ ਗਿਆ ਜਮਾ। ਜਦੋਂ ਆਪਾਂ ਉੱਪਰ ਤੋਂ ਸਹੀ ਕਰਕੇ ਰੱਖਿਆ, ਕਰੀਜ਼ ਦੇ ਉੱਪਰ ਹੀ ਆ ਗਿਆ ਆਪਣਾ ਸੈਂਟਰ। ਹੁਣ ਆਪਾਂ ਜਿਹੜੀ ਸਿਲਾਈ ਲਗਾਈ ਸੀ ਦੇਖੋ ਆਹ ਵਾਲੀ, ਇਹਦੇ ਉੱਪਰ ਉੱਪਰ ਸਿਲਾਈ ਲਗਾਉਣੀ ਆ ਹੁਣ ਆਪਾਂ। ਇੱਥੇ ਤੁਸੀਂ ਦੇਖੋ ਜੇ ਬਿਗਨਰ ਹੋ, ਮਤਲਬ ਕਿ ਨਵੀਂ ਸਿਲਾਈ ਸਿੱਖ ਰਹੇ ਹੋ, ਤਾਂ ਇੱਥੇ ਸੈਂਟਰ 'ਚ ਸਿਲਾਈ ਲਗਾ ਲਿਆ ਕਰੋ ਤਾਂ ਜੋ ਆਪਣਾ ਗਲਾ ਇੱਧਰ ਉੱਧਰ ਹੱਲੇ ਨਾ। ਅਸੀਂ ਤਾਂ ਰੋਜ਼ ਸਿਲਾਈ ਕਰਦੇ ਹਾਂ, ਤਾਂ ਕਰਕੇ ਸਾਡਾ ਹੱਥ ਜਿਹੜਾ ਟਿਕ ਜਾਂਦਾ ਗਾ। ਇਸ ਤਰ੍ਹਾਂ ਤੁਸੀਂ ਜਿੱਥੇ ਜਿੱਥੇ ਆਪਣੀ ਸਿਲਾਈ ਲੱਗੀ ਹੋਈ ਆ ਉੱਥੇ ਉੱਤੇ ਉੱਤੇ ਸਿਲਾਈ ਲਾਉਣੀ ਆ। ਦੋਨੇ ਹੱਥਾਂ ਨਾਲ ਸੈੱਟ ਕਰਦੇ ਜਾਣਾ, ਹੱਲਣ ਨਹੀਂ ਦੇਣਾ ਆਪਾਂ ਗਲੇ ਨੂੰ। ਜੇ ਦੇਖੋ ਸੈਂਟਰ 'ਚ ਸਿਲਾਈ ਲੱਗੀ ਹੋਊ ਤਾਂ ਗਲਾ ਹੱਲੂਗਾ ਵੀ ਕਦੇ ਵੀ ਨਹੀਂ। ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਹੈ ਜਿਹੜੀ ਪੂਰੀ ਕਰ ਲਈ। ਹੁਣ ਆਪਾਂ ਇਹਨੂੰ ਇੱਥੋਂ ਕੱਟ ਲੈਣਾ ਗਾ। ਜਿੱਥੇ ਗਲਾਈ ਹੈ ਉੱਥੇ ਸੈਂਟਰ 'ਚ ਆਪਾਂ ਇੱਦਾਂ ਕੱਟਸ ਲਗਾ ਲੈਣੇ ਹੈਗੇ। ਇਹਦੇ ਨਾਲ ਕੀ ਹੁੰਦਾ, ਜਿੱਥੋਂ ਗਲਾਈ ਹੁੰਦੀ ਹੈ ਦੇਖੋ ਉੱਥੋਂ ਵਧੀਆ ਢੰਗ ਨਾਲ ਮੁੜ ਜਾਂਦਾ ਇਹ, ਨਹੀਂ ਆਪਣੇ ਵਲ ਪੈ ਜਾਂਦੇ ਹੈਗੇ ਗਲੇ ਦੇ ਵਿੱਚ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਲਟ ਲੈਣਾ ਗਾ। ਦੇਖੋ ਇਹ ਜਿਹੜੀ ਆਪਣੀ ਗੁੰਮ ਲੈਸ ਆ ਲੱਗ ਚੁੱਕੀ ਹੈਗੀ। ਤੁਸੀਂ ਚਾਹੋ ਤਾਂ ਵੱਡੇ ਵਖੇ ਤੇ ਵੀ ਸਿਲਾਈ ਲਗਾ ਸਕਦੇ ਹੋਗੇ।
ਇਹ ਆਪਾਂ ਕੱਚੀ ਸਿਲਾਈ ਲਾਈ ਆ, ਆਪਾਂ ਬਾਅਦ 'ਚ ਇਹਨੂੰ ਪੱਟ ਦਾਂਗੇ। ਦੇਖੋ ਤੁਸੀਂ, ਆਪਣੇ ਗਲੇ ਦੇ ਉੱਪਰ ਲੈਸ ਲੱਗ ਕੇ ਜਿਹੜੀ ਤਿਆਰ ਆ। ਇਸ ਤਰ੍ਹਾਂ ਤੁਸੀਂ ਗੁੰਮ ਲੈਸ ਆ ਜਿਹੜੀ ਲਗਾ ਸਕਦੇ ਹੋਗੇ ਗਲੇ ਦੇ ਉੱਪਰ। ਇੱਧਰੋਂ ਵੀ ਦੇਖੋ, ਇਸ ਤਰ੍ਹਾਂ ਲੱਗੀ ਆ ਆਪਣੀ ਲੈਸ, ਇਹ ਕਿੰਨੀ ਸਫਾਈ ਨਾਲ ਲੱਗੀ ਆ। ਤੁਸੀਂ ਵੀ ਇੱਦਾਂ ਆਪਣਾ ਨੈਕ ਆ ਜਿਹੜਾ ਤਿਆਰ ਕਰ ਸਕਦੇ ਹੋ ਗੁੰਮ ਲੈਸ ਲਗਾ ਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।